ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਪੰਜਾਬੀ ਸਿਲਾਈ ਕਢਾਈ ਚੈਨਲ ਤੇ ਸੇਲ ਲਾ ਚੁੱਕੀ ਹੈ। ਬਹੁਤ ਹੀ ਸਸਤੇ ਸੂਟ ਨੇ। ਪ੍ਰਾਈਜ਼ ਰਹਿਣ ਵਾਲੇ ਸਿਰਫ 500 ਦੇ ਦੋ ਸੂਟ ਮਿਕਸ ਕਾਟਨ ਦੇ, ਪਿਓਰ ਕਾਟਨ ਦੇ ਤੁਹਾਨੂੰ ਮਿਲਣਗੇ 700 ਦੇ ਦੋ ਸੂਟ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਤੁਹਾਨੂੰ ਸਿੰਗਲ ਸਿੰਗਲ ਸੂਟ ਦਿਖਾਵਾਂਗੇ, ਉਹਨਾਂ 'ਚ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਸੂਟ ਆਪਣੇ ਕੋਲ ਸਿੰਗਲ ਸਿੰਗਲ ਨੇ। ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਇਹ ਸੂਟ ਮਿਲ ਜਾਣਗੇ ਜੀ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਮਿਕਸ ਕਾਟਨ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਨੇ, ਜਿਸ ਤਰ੍ਹਾਂ ਕਿ ਅੱਗੇ ਪਾਉਣ ਲਈ ਬਹੁਤ ਵਧੀਆ ਸੂਟ ਨੇ, ਕਿਉਂਕਿ ਇਹਨਾਂ ਦੇ ਕਲਰ ਵਗੈਰਾ ਨਹੀਂ ਫੇਡ ਹੁੰਦੇ। ਜਿਸ ਤਰ੍ਹਾਂ ਕਿ ਇਹ ਡਿਜ਼ਾਈਨ ਹੈ, ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਤਿੰਨ ਕਲਰ ਨੇ ਜੀ। ਕਾਫੀ ਕਲਰ ਆ ਗਿਆ ਇਹਦੇ ਵਿੱਚ, ਨੇਵੀ ਬਲੂ ਕਲਰ ਆ ਗਿਆ, ਬੋਟਲ ਗ੍ਰੀਨ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸਕਰੀਨਸ਼ਾਟ ਸਾਨੂੰ ਸੈਂਡ ਕਰ ਸਕਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਫੋਟੋ ਸੈਂਡ ਕਰ ਸਕਦੇ ਹੋ। ਇਸ ਡਿਜ਼ਾਈਨ ਵਿੱਚ ਆਪਣੇ ਕੋਲ ਤਿੰਨ ਕਲਰ ਨੇ। ਇਹ ਫਲਾਵਰ ਦਾ ਡਿਜ਼ਾਈਨ ਬਣਿਆ ਹੈ, ਆਲ ਓਵਰ ਸੂਟ ਨੇ, ਬਿਨਾਂ ਦੁਪੱਟੇ ਤੋਂ, ਬਿਨਾਂ ਦੁਪੱਟੇ ਤੋਂ ਸੂਟ ਆ। ਮਿਕਸ ਕਾਟਨ ਦੇ ਸੂਟ ਨੇ, ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ, ਤੁਸੀਂ ਸਿਲੈਕਟ ਕਰ ਸਕਦੇ ਹੋ। 500 ਦੇ ਦੋ ਸੂਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਆ ਗਏ ਫਲਾਵਰ ਵਾਲੇ ਸੂਟ, ਫਰੋਜੀ ਕਲਰ, ਮਹਿੰਦੀ ਕਲਰ, ਇਹ ਆ ਗਿਆ ਲਾਈਟ ਫਰੋਜੀ ਕਲਰ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। 500 ਦੇ ਦੋ ਸੂਟ ਆ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ। ਬਰੀਕ ਬੂਟੀ ਦੇ ਆ ਗਏ, ਜਿੰਨਾ ਸਾਡੀਆਂ ਮਾਈਆਂ ਭੈਣਾਂ ਨੇ ਬਰੀਕ ਬੂਟੀ ਦੇ ਸੂਟ ਲੈਣੇ ਆ, ਬਰੀਕ ਬੂਟੀ ਲੈ ਸਕਦੇ। ਪਹਿਲਾਂ ਤੁਹਾਨੂੰ ਅਸੀਂ ਗ੍ਰੇ ਕਲਰ ਦਿਖਾਇਆ ਸੀਗਾ, ਇਹ ਆ ਗਿਆ ਆਪਣੇ ਕੋਲੇ ਬਰਾਊਨ ਕਲਰ, ਗ੍ਰੀਨ ਕਲਰ, ਤਿੰਨ ਕਲਰ ਨੇ ਬਰੀਕ ਬੂਟੀ ਦੇ ਵਿੱਚ। ਇਹ ਵੀ ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਸ ਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਪਹਿਲਾ ਮਹਿਰੂਨ ਕਲਰ, ਦੂਸਰਾ ਹੈਗਾ ਗ੍ਰੀਨ ਕਲਰ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਅਸੀਂ ਤੁਹਾਨੂੰ ਸੂਟ ਦਿਖਾ ਰਹੇ ਹਾਂ, 500 ਦੇ ਦੋ ਸੂਟ ਆ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ। ਇਹ ਡਿਜ਼ਾਈਨ ਵੀ ਬਹੁਤ ਸੋਹਣਾ। ਪਹਿਲਾਂ ਮਹਿੰਦੀ ਕਲਰ ਆ ਗਿਆ ਆਪਣੇ ਕੋਲੇ, ਇਹ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ, ਵਾਈਨ ਸ਼ੇਡ ਆ ਗਿਆ, ਬਰਾਊਨ ਕਲਰ। ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ। 500 ਦੇ ਦੋ ਸੂਟ, 500 ਦੇ ਦੋ ਸੂਟ ਸੇਲ ਲਗਾ ਦਿੱਤੀ ਆ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਗ੍ਰੇ ਕਲਰ, ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ, ਫਰੋਜੀ ਕਲਰ। 500 ਦੇ ਦੋ ਸੂਟ, ਫਟਾਫਟ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਪੰਜਾਬੀ ਸਿਲਾਈ ਕਢਾਈ ਚੈਨਲ ਤੇ ਸੇਲ ਲਾ ਚੁੱਕੀ ਆਪਾਂ ਨੇ, ਸੇਲ ਲਾ ਦਿੱਤੀ ਹੈ। ਬਰੀਕ ਬੂਟੀ ਦਾ ਡਿਜ਼ਾਈਨ ਆ ਗਿਆ ਬਲੈਕ ਕਲਰ ਦੇ ਵਿੱਚ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ। ਇਹ ਆ ਗਿਆ ਮਹਿਰੂਨ ਕਲਰ, ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ, ਬਰਾਊਨ ਕਲਰ, ਫਰੋਜੀ ਕਲਰ, ਫਰੋਜੀ ਸਰਦਈ ਕਲਰ ਆ ਗਿਆ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ, ਮਹਿਰੂਨ ਕਲਰ, ਨੇਵੀ ਬਲੂ ਕਲਰ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਫਲਾਵਰ ਦਾ। ਮਿਕਸ ਕਾਟਨ ਦੇ ਸੂਟਾਂ ਜੋ ਤੁਹਾਨੂੰ ਦਿਖਾ ਰਹੇ ਹਾਂ, 500 ਦੇ ਦੋ ਸੂਟ, 500 ਦੇ ਦੋ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਖਾਦੀ ਕਾਟਨ ਦੇ ਵਿੱਚ, ਖਾਦੀ ਕਾਟਨ ਦੇ ਵਿੱਚ ਸੂਟ ਆ। ਪਹਿਲਾਂ ਫਰੋਜੀ ਕਲਰ, ਇਹ ਵੀ ਹੈਗੇ ਨੇ 500 ਦੇ ਦੋ ਸੂਟ। ਯੈਲੋ, ਇਹ ਮਹਿਰੂਨ ਟਾਈਪ ਕਲਰ ਆ ਗਿਆ, ਪਿੰਕ ਮਜੈਂਟਾ ਕਲਰ ਲਾਈਟ, ਇਹ ਹੈਗਾ ਮਸਟਰਡ ਕਲਰ। 500 ਦੇ ਦੋ ਸੂਟ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਵਾਈਨ ਸ਼ੇਡ, ਇਹ ਹੈਗਾ ਔਰੇਂਜ ਕਲਰ। ਇਹ ਨੇ ਸਾਰੇ ਆਪਣੇ ਕੋਲੇ ਮਿਕਸ ਕਾਟਨ ਦੇ ਵਿੱਚ 500 ਦੇ ਦੋ ਸੂਟ ਆ। ਸਕਰੀਨਸ਼ਾਟ ਲੈ ਸਕਦੇ ਹੋ, ਸਾਨੂੰ ਫਟਾਫਟ ਸਕਰੀਨਸ਼ਾਟ ਸੈਂਡ ਕਰ ਦਿਓ ਜੀ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ। ਤੁਹਾਨੂੰ ਇੱਕ ਹੋਰ ਬੇਨਤੀ ਹੈ, ਭੈਣਾਂ ਸਾਡੀਆਂ ਉਹੀ ਆਰਡਰ ਬੁੱਕ ਕਰਨ ਜਿਹੜੀਆਂ ਪਾਰਸਲ ਰਿਸੀਵ ਕਰਨ, ਕਿਉਂਕਿ ਇੱਦਾਂ ਕਰਦੇ ਨੇ ਪਾਰਸਲ ਪਹੁੰਚ ਜਾਂਦਾ, ਬਾਅਦ ਦੇ ਵਿੱਚ ਕਹਿੰਦੇ ਨੇ ਸਾਡੇ ਕੋਲੇ ਪੇਮੈਂਟ ਨਹੀਂ ਜਾਂ ਕਿੱਦਾਂ। ਇੱਦਾਂ ਤੁਸੀਂ ਨਾ ਕਰਿਆ ਕਰੋ। ਜਿੰਨਾ ਨੇ ਸਾਡੀਆਂ ਭੈਣਾਂ ਨੇ ਆਰਡਰ ਬੁੱਕ ਕਰਨੇ ਨੇ, ਉਹੀ ਸਾਨੂੰ ਫੋਟੋ ਸੈਂਡ ਕਰਨੇ ਜੀ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆਂਗੇ pure ਕੋਟਨ ਦੇ ਸੂਟ। pure ਕੋਟਨ ਦੀ ਆਪਣੇ ਕੋਲੇ ਬਹੁਤ ਜ਼ਿਆਦਾ ਵੈਰਾਈਟੀ ਹੈਗੀ, ਇਹਨਾਂ ਵਿੱਚੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਵੱਡੇ ਪਣੇ ਦੇ ਵਿੱਚ ਸੂਟ ਆਪਣੇ ਕੋਲੇ 3.5 ਮੀਟਰ ਦੀ ਕੱਟ 'ਚ, ਕੋਈ ਵੀ ਮਿਕਸ ਨਹੀਂ ਹੈ, 3.5 ਮੀਟਰ ਦੀ ਕੱਟ ਹੈ ਜੀ। ਪ੍ਰਾਈਜ਼ ਹੈਗਾ 700 ਦੇ ਦੋ ਸੂਟ, 700 ਦੇ ਦੋ ਸੂਟ। ਇਹ ਤੁਹਾਨੂੰ ਮਿਲੂਗੀ 5 ਮੀਟਰ ਦੀ ਕੱਟ pure ਕੋਟਨ ਦੇ ਵਿੱਚ, 700 ਦੇ ਦੋ ਸੂਟ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਵਾਈਟ ਕਲਰ ਆ ਗਿਆ ਆਪਣੇ ਕੋਲੇ, ਵਾਈਟ ਤੇ ਨੇਵੀ ਬਲੂ, ਲਾਈਟ ਕਲਰ 'ਚ ਆ ਗਿਆ ਜੀ, ਪਿੰਕ ਫਲਾਵਰ 'ਚ। ਇਹ ਆਪਣੇ ਕੋਲੇ pure ਕੋਟਨ ਦੇ ਵਿੱਚ ਸੂਟ ਨੇ, ਇਹ ਵੀ ਤੁਹਾਨੂੰ 3.5 ਮੀਟਰ ਦੀ ਕੱਟ ਮਿਲੂਗੀ। ਇਹ ਤੁਹਾਨੂੰ ਮਿਲੂ 5 ਮੀਟਰ ਦੀ ਕੱਟ, 5 ਤੋਂ ਥੋੜ੍ਹਾ ਜਿਹਾ ਘੱਟ ਹੁੰਦਾ, 4.75 ਮੀਟਰ ਦੀ ਕੱਟ ਹੁੰਦੀ ਹੈਗੀ। ਇਸ ਤਰ੍ਹਾਂ ਦੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ ਫਟਾਫਟ। ਮਹਿਰੂਨ ਕਲਰ, ਮਹਿਰੂਨ ਤੇ ਵਾਈਟ, 700 ਦੇ ਦੋ ਸੂਟ ਆ, ਸੇਲ ਲਗਾ ਦਿੱਤੀ ਹੈ ਜੀ ਆਪਾਂ ਨੇ, ਤੁਸੀਂ ਲੈ ਸਕਦੇ ਹੋ। pure ਕੋਟਨ ਦੇ ਵਿੱਚ ਬਿਨਾਂ ਦੁਪੱਟੇ ਤੋਂ ਸੂਟ ਨੇ, 700 ਦੇ ਦੋ ਸੂਟ। ਕੈਮਰਿਕ ਕਾਟਨ ਆ ਗਈ, wine shade, single single suit ਨੇ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਗ੍ਰੇ ਕਲਰ ਦੇ ਵਿੱਚ ਵਾਈਟ ਕਲਰ ਦੇ ਡਾਟਸ ਬਣੇ ਹੋਏ ਨੇ, ਬਹੁਤ ਸੋਹਣੇ। ਇਹ ਵੀ ਤੁਹਾਨੂੰ 5 ਮੀਟਰ ਦੀ ਕੱਟ ਹੀ ਮਿਲੂਗੀ।
ਇਹ ਵੀ ਤੁਹਾਨੂੰ 5 ਮੀਟਰ ਦੀ ਕੱਟ ਮਿਲੂ, 5 ਤੋਂ ਥੋੜ੍ਹਾ ਜਿਹਾ ਘੱਟ ਹੁੰਦਾ, 4.75, 480 ਕੱਪੜਾ ਹੁੰਦਾ ਜੀ ਇਹ। 480 ਦੀ ਕੱਟ ਦੇ ਸੂਟ ਨੇ ਇਹ ਆਪਣੇ ਕੋਲ ਪਿਓਰ ਕਾਟਨ ਦੇ ਵਿੱਚ। 700 ਦੇ ਦੋ ਸੂਟ ਨੇ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ ਜੀ। ਜਿਹੜੀਆਂ ਸਾਡੇ ਭੈਣਾਂ ਪੇਮੈਂਟ ਔਨਲਾਈਨ ਕਰਨਗੀਆਂ, ਉਹਨਾਂ ਨੂੰ 1000 ਰੁਪਏ ਦੇ ਤਿੰਨ ਸੂਟ ਲਾਵਾਂਗੇ। ਜਿਹੜੀਆਂ ਸਾਡੀਆਂ ਭੈਣਾਂ ਆਰਡਰ ਪੇਮੈਂਟ ਔਨਲਾਈਨ ਕਰਨਗੀਆਂ। ਵਾਈਨ ਸ਼ੇਡ ਆ ਗਈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਵੀ 480 ਕੱਟ। ਤੁਹਾਨੂੰ ਅਸੀਂ ਦੱਸਿਆ ਨੇ ਪਿਓਰ ਕਾਟਨ ਦੇ ਵਿੱਚ ਸੂਟ ਆ। ਇਹ ਵੀ ਆਪਣੇ ਕੋਲ ਪਿੰਕ ਕਲਰ ਡਾਟਸ ਵਾਲੇ ਬਹੁਤ ਸੋਹਣੇ ਸੂਟ ਨੇ ਜੀ, ਕਲਰ ਵੀ ਬਹੁਤ ਸੋਹਣੇ ਨੇ। ਸੇਲ ਲਗਾ ਦਿੱਤੀ ਆਪਾਂ ਨੇ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। 3.5 ਮੀਟਰ ਦੀ ਕੱਟ ਵਾਲੇ ਸੂਟ ਵੱਡੇ ਪਣੇ 'ਚ। ਇਹ ਦੋ ਕਲਰ ਹੈਗੇ ਨੇ ਕੈਮਰਿਕ ਕਾਟਨ ਦੇ, ਫਰੋਜੀ ਕਲਰ, ਪਿੰਕ ਕਲਰ, ਕੈਮਰਿਕ ਕਾਟਨ ਦੇ ਸੂਟ ਨੇ ਜੀ। 5 ਮੀਟਰ ਦੀ ਕੱਟ ਹੈ ਇਹਨਾਂ ਸੂਟਾਂ ਦੀ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਮੈਚਿੰਗ ਸੂਟ ਮਿਲ ਜੂ ਤੁਹਾਨੂੰ ਪਿਓਰ ਕਾਟਨ ਦੇ ਵਿੱਚ, ਲੀਜੀ ਵੀਜੀ ਦੀ ਬਾਟਮ ਲੱਗੀ ਹੋਈ ਆ। 700 ਦੇ ਦੋ ਸੂਟ ਨੇ, ਪਿੰਕ ਕਲਰ ਦੀ ਸ਼ਰਟ। ਬਹੁਤ ਸੋਹਣੇ ਸੂਟ ਆ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਆਪਣੇ ਕੋਲੇ ਲੀਜੀ ਵੀਜੀ ਦੇ ਵਿੱਚ ਆ ਗਏ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਕਲਰ, ਸਕਾਈ ਕਲਰ। ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ ਆਪਣੇ ਕੋਲੇ, ਫਰੋਜੀ, ਪਿੰਕ, ਪੀਚ ਕਲਰ, ਚਾਰ ਕਲਰ ਨੇ। 700 ਦੇ ਦੋ ਸੂਟ, ਲੀਜੀ ਵੀਜੀ ਕੱਪੜਾ, ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਜੀ। ਇਹਨਾਂ ਦੇ ਕਲਰ ਨਹੀਂ ਫੇਡ ਹੁੰਦੇ ਆ ਸੂਟਾਂ ਦੇ। ਦੋ ਕਲਰ ਆ ਗਏ ਆਪਣੇ ਕੋਲੇ ਕੈਮਰਿਕ ਕਾਟਨ ਦੇ ਵਿੱਚ, ਮਹਿੰਦੀ colour, grey colour, cambric cotton ਦੇ ਸੂਟ ਆ ਜੀ। 5 ਮੀਟਰ ਦੀ ਕੱਟ ਆ ਗਈ, 700 ਦੇ ਦੋ ਸੂਟ। ਸੇਲ ਲਗਾ ਦਿੱਤੀ ਆ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਫਟਾਫਟ। ਜੋ ਤੁਹਾਨੂੰ ਹੁਣ ਦਿਖਾ ਰਹੇ ਆ, ਇਹ ਆ ਗਏ ਆਪਣੇ ਕੋਲੇ ਰਿਓਨ ਕਾਟਨ ਦੇ ਵਿੱਚ, ਰਿਓਨ ਕਾਟਨ ਦੇ ਵਿੱਚ ਸੂਟ ਨੇ ਜੀ, ਬਹੁਤ ਸੋਹਣੇ। 480 ਕੱਟ ਮਿਲੂਗੀ ਤੁਹਾਨੂੰ ਇਹਨਾਂ ਸੂਟਾਂ ਦੀ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ, ਫਰੋਜੀ ਕਲਰ ਬਹੁਤ ਸੋਹਣਾ ਸੂਟ ਆ ਜੀ। ਇਸ ਤਰ੍ਹਾਂ ਦੇ ਮੈਂ ਖੁਦ ਵੀ ਸਟਿਚ ਕਰਿਆ ਹੋਇਆ, ਬਹੁਤ ਸੋਹਣੇ ਸੂਟ ਲੱਗਦੇ ਨੇ ਪਾਏ ਹੋਏ। ਇਹ ਵੀ ਤੁਹਾਨੂੰ 480 ਕੱਟ ਮਿਲੂਗੀ। ਰੈੱਡ ਕਲਰ, ਮੈਂ ਰੈੱਡ ਮਹਿਰੂਨ ਕਲਰ, ਇਹ ਵੀ ਰਿਓਨ ਕਾਟਨ ਦੇ ਵਿੱਚ ਹੈ ਫੈਬਰਿਕ। ਵੱਡੇ ਪਣੇ ਦੇ ਵਿੱਚ 3.5 ਮੀਟਰ ਦੀ ਕੱਟ ਵਾਲੇ ਸੂਟ ਆ ਗਏ ਜੀ, ਬਹੁਤ ਸੋਹਣੇ ਪਿਓਰ ਕਾਟਨ ਦੇ ਵਿੱਚ। ਇਹ ਵੀ ਪਿਓਰ ਕਾਟਨ ਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ, ਮਹਿਰੂਨ ਕਲਰ, ਬਲੈਕ ਕਲਰ। 700 ਦੇ ਦੋ ਸੂਟ ਆ, ਫਟਾਫਟ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਸਿੰਗਲ ਸਿੰਗਲ ਸੂਟ ਨਹੀਂ, ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਫੋਟੋ ਆ ਗਈ, ਉਹਨਾਂ ਨੂੰ ਇਹ ਸੂਟ ਮਿਲ ਜਾਣਗੇ। ਮਹਿੰਦੀ ਕਲਰ ਦੇ ਵਿੱਚ, ਪਿਓਰ ਕਾਟਨ ਦੇ ਵਿੱਚ।
ਵਾਈਟ ਤੇ ਬਲੂ ਦਾ ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੈ। ਇਹ ਵੀ ਵੱਡੇ ਪਣੇ ਦਾ ਸੂਟ ਹੈ, 3.5 ਮੀਟਰ ਦੀ ਕੱਟ, 480 ਦੀ ਕੱਟ ਜੀ, ਪਿਓਰ ਕਾਟਨ ਦੇ ਵਿੱਚ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, pure ਕਾਟਨ ਦੇ ਵਿੱਚ ਸੂਟ ਨੇ ਜੀ। ਪਿੰਕ ਕਲਰ ਆ ਗਿਆ ਆਪਣੇ ਕੋਲੇ, ਔਰੇਂਜ ਕਲਰ। 700 ਦੇ ਦੋ ਸੂਟ ਨੇ, ਸਿੰਗਲ ਸੂਟ ਨਹੀਂ ਮਿਲਦਾ ਤੁਹਾਨੂੰ, ਦੋ ਸੂਟ ਮਿਲਣਗੇ, 700 ਦੇ ਦੋ ਸੂਟ। ਮਹਿੰਦੀ ਕਲਰ ਆ ਗਿਆ, ਜਿਸ ਤਰ੍ਹਾਂ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾਇਆ, ਫਰੋਜੀ ਤੇ ਪਿੰਕ ਕਲਰ ਹੈ, ਮਹਿੰਦੀ ਕਲਰ ਉਸ ਵਿੱਚ, 5 ਮੀਟਰ ਦੀ ਕੱਟ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਅੱਜ ਆਪਾਂ ਨੇ ਸੇਲ ਲਗਾ ਦਿੱਤੀ ਹੈ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਬਹੁਤ ਘੱਟ ਪ੍ਰਾਈਸ ਨੇ, ਬਹੁਤ ਜਾਇਜ਼, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਤੁਸੀਂ ਘਰ ਬੈਠੇ ਆਪਣੇ ਸੂਟ ਸਾਨੂੰ ਆਰਡਰ ਕਰ ਸਕਦੇ ਹੋ ਜੀ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।